india ਗਠਜੋੜ ਦੀ ਗੁੱਡੀ ਅਸਮਾਨੀ ਚੜ੍ਹਦੀ ਜਾ ਰਹੀ ਹੈ। ਐਨਡੀਏ ਦੀ ਪਤੰਗ ਟੁੱਟ ਗਈ ਏ। ਐਨਡੀਏ ਦੇ ਮੰਤਰੀਆਂ ਦੇ ਸੁਰ ਬਦਲ ਗਏ ਨੇ। ਐਨਡੀਏ ਦੇ ਮੰਤਰੀ india ਗਠਜੋੜ ਵਾਲੇ ਪਾਸੇ ਜਾਣ ਦੀਆਂ ਕੋਸ਼ਿਸ਼ਾਂ ਕਰਨ ਲੱਗੇ ਹੋਏ ਨੇ। ਸੋ ਕੌਣ ਨੇ ਬੀਜੇਪੀ ਦੇ ਸਹਿਯੋਗੀ ਮੰਤਰੀ ਜੋ india ਗਠਜੋੜ ਨਾਲ ਹੱਥ ਮਿਲਾ ਸਕਦੇ ਨੇ? ਉਹਨਾਂ ਦੀ ਸੁਰ ਵਿੱਚ ਸੁਰ ਮਿਲਾ ਮਿਲਾਈ ਜਾ ਰਹੀ ਹੈ। ਸੋ ਵੱਡੀ ਖਬਰ ਆ ਰਹੀ ਹੈ ਜੋ ਕੇਂਦਰ ਦੀ ਮੋਦੀ ਸਰਕਾਰ ਨੂੰ ਵੱਡਾ ਝਟਕਾ ਦੇ ਸਕਦੇ ਨੇ, india ਗਠਜੋੜ ਵਾਲੇ ਪਾਸੇ ਜਾ ਸਕਦੇ ਨੇ ਮੌਜੂਦਾ ਮੰਤਰੀ। ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਾਤੀ ਜਨਗਣਨਾ ਨੂੰ ਲੈ ਕੇ ਪੂਰੀ ਤਰ੍ਹਾਂ ਬਵਾਲ ਮੱਚਿਆ ਹੋਇਆ ਹੈ। ਰਾਹੁਲ ਗਾਂਧੀ ਵੱਲੋਂ ਸੰਸਦ ਦੇ ਵਿੱਚ ਜਾਤੀ ਜਨਗਣਨਾ ਦੀ ਵੱਡੀ ਮੰਗ ਕੀਤੀ ਜਾ ਰਹੀ ਹੈ। ਜੇਕਰ ਜਾਤੀ ਜਨਗਣਨਾ ਮੋਦੀ ਸਰਕਾਰ ਕਰਵਾਵੇ ਤਾਂ ਇਸ ਤੋਂ ਜਿਹੜੇ ਬਿਲਕੁਲ ਲੋਕ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਨੇ, ਪਛੜੇ ਲੋਕ ਨੇ, ਉਹਨਾਂ ਨੂੰ ਉਹਨਾਂ ਦੇ ਜਿਹੜਾ ਕਿ ਪਤਾ ਲੱਗੇਗਾ ਵੀ ਉਹਨਾਂ ਦੇ ਹੱਕ ਕਿੰਨੇ ਨੱਪੇ ਜਾ ਰਹੇ ਨੇ। ਸੋ ਇਸ ਨੂੰ ਲੈ ਕੇ ਮੋਦੀ ਸਰਕਾਰ ਵੱਲੋਂ ਜੋ ਰਾਹੁਲ ਗਾਂਧੀ ਦੇ ਉੱਪਰ ਵੱਡੇ ਇਲਜ਼ਾਮ ਲਾਏ ਜਾ ਰਹੇ ਨੇ ਕਿ ਰਾਹੁਲ ਗਾਂਧੀ ਆਪਣੀ ਜਾਤ ਬਾਰੇ ਦੱਸੋ, ਤੁਸੀਂ ਤੁਹਾਡੀ ਕਿਹੜੀ ਜਾਤ ਹੈ। ਸੋ ਦੂਸਰੇ ਪਾਸੇ ਨਰਿੰਦਰ ਮੋਦੀ ਦੀ ਕੈਬਨਿਟ ਦੇ ਵਿੱਚ ਮੰਤਰੀਆਂ ਵੱਲੋਂ ਵੀ ਰਾਹੁਲ ਗਾਂਧੀ ਦੀ ਹਾਂ ਵਿੱਚ ਹਾਂ ਮਿਲਾਈ ਹੈ ਕਿ ਇਸ ਤਰ੍ਹਾਂ ਜਿਹੜਾ ਜਾਤੀ ਜਨਗਣਨਾ ਹੋਣੀ ਚਾਹੀਦੀ ਹੈ। ਸੋ ਕੌਣ ਨੇ ਉਹ ਮੰਤਰੀ? ਉਹਨਾਂ ਨੇ ਕਿਹਾ ਕਿ ਕਾਂਗਰਸ ਸਮੇਤ ਜੋ india ਗਠਜੋੜ ਦੀਆਂ ਸਾਰੀਆਂ ਪਾਰਟੀਆਂ ਜਾਤੀ ਜਨਗਣਨਾ ਦੀ ਮੰਗ ਕਰ ਰਹੀਆਂ ਹਨ, ਹਾਲਾਂਕਿ ਮੋਦੀ ਸਰਕਾਰ ਦੇ ਪੱਖ ਵਿੱਚ ਇਹ ਬਿਲਕੁਲ ਨਹੀਂ ਹੈ। ਇਸ ਦੌਰਾਨ ਕੇਂਦਰ ਸਰਕਾਰ ਦੀ ਮੰਤਰੀ ਅਤੇ ਆਪਣਾ ਦਲ ਐਸ ਦੀ ਪ੍ਰਧਾਨ ਅਨੁਪ੍ਰਿਆ ਪਟੇਲ ਨੇ ਜਾਤੀ ਜਨਗਣਨਾ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਅਨੁਪ੍ਰਿਆ ਪਟੇਲ ਜੋ ਕੈਬਨਿਟ ਮੰਤਰੀ ਨੇ, ਉਹਨਾਂ ਨੇ ਮੰਤਰੀ ਮੋਦੀ ਮੰਡਲ ਜਿਹੜਾ ਮੰਤਰੀ ਮੰਡਲ ਦੇ ਵਿੱਚ ਉਹਨਾਂ ਦਾ ਅਹਿਮ ਜਿਹੜਾ ਇੱਕ ਸਥਾਨ ਹੈ। ਸੋ ਉਹਨਾਂ ਨੇ ਮੰਤਰੀ ਮੰਡਲ ਚੋਂ ਇੱਕ ਪੰਨੇ ਤੇ ਨਜ਼ਰ ਆ ਰਿਹਾ ਹੈ, ਜਿਸ ਤੋਂ ਬਾਅਦ ਮੋਦੀ ਸਰਕਾਰ ਦੀਆਂ ਮੁਸ਼ਕਲਾਂ ਹੁਣ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਕੇਂਦਰੀ ਰਾਜ ਮੰਤਰੀ ਅਨੁਪ੍ਰਿਆ ਪਟੇਲ ਨੇ ਦਿੱਲੀ ਵਿੱਚ ਹਾਈ ਕੋਰਟ ਮੀਟਿੰਗ ਵਿੱਚ ਜਾਤੀ ਜਨਗਣਨਾ ਸੰਬੰਧੀ ਖੁੱਲ੍ਹ ਕੇ ਆਪਣੇ ਵਿਚਾਰ ਪ੍ਰਗਟ ਕੀਤੇ ਨੇ। ਇਸ ਨੂੰ ਦੇਸ਼ ਦੇ ਵਿਕਾਸ ਲਈ ਬਹੁਤ ਜ਼ਰੂਰੀ ਦੱਸਿਆ ਹੈ। ਅਨੁਪ੍ਰਿਆ ਪਟੇਲ ਨੇ ਸਵਾਲ ਉਠਾਉਂਦੇ ਕਿਹਾ ਹੈ ਕਿ ਜਾਤੀ ਜਨਗਣਨਾ ਜ਼ਰੂਰੀ ਨਹੀਂ ਹੈ। ਵੱਖ-ਵੱਖ ਜਾਤਾਂ ਸਾਡੇ ਦੇਸ਼ ਦੀ ਬਣਤਰ ਦਾ ਅਤੇ ਆਧਾਰ ਹਨ। ਸਾਡੇ ਦੇਸ਼ ਦੇ ਵਿੱਚ ਵੱਖ-ਵੱਖ ਜਾਤਾਂ ਜੁੜ ਕੇ ਜਿਹੜਾ ਦੇਸ਼ ਬਣਿਆ ਹੋਇਆ ਹੈ, ਹਜ਼ਾਰਾਂ ਸਾਲਾਂ ਤੋਂ ਦੇਸ਼ ਵਿੱਚ ਜਿਹੜੀਆਂ ਵੱਖ-ਵੱਖ ਜਾਤਾਂ ਰਹਿ ਰਹੀਆਂ ਹਨ, ਕੀ ਸਾਨੂੰ ਉਹਨਾਂ ਦੀ ਸਹੀ ਗਿਣਤੀ ਨਹੀਂ ਜਾਣਨੀ ਚਾਹੀਦੀ? ਸਾਨੂੰ ਉਹਨਾਂ ਦੇ ਬਾਰੇ ਪੂਰੀ ਤਰ੍ਹਾਂ ਜਾਣਕਾਰੀ ਜਿਹੜੀ ਨਹੀਂ ਨੋਟ ਕਰਨੀ ਚਾਹੀਦੀ? ਸੋ ਸਾਨੂੰ ਇਹ ਸਭ ਕੁਝ ਕਰਨਾ ਚਾਹੀਦਾ। ਉਹਨਾਂ ਕਿਹਾ ਕਿ ਅੱਜ ਦੱਬੇ ਕੁਚਲੇ ਸਮਾਜ ਨੂੰ ਵੀ ਉਹਨਾਂ ਦੇ ਹੱਕ ਜਿਹੜੇ ਨਹੀਂ ਮਿਲ ਰਹੇ, ਸਨਮਾਨ ਅਤੇ ਭਾਗੀਦਾਰੀ ਉਹ ਬਰਾਬਰ ਨਹੀਂ ਮਿਲ ਰਹੀ। ਇਹ ਸਭ ਜਾਤੀ ਜਨਗਣਨਾ ਆਧਾਰ 'ਤੇ ਹੀ ਸੰਭਵ ਹੋਵੇਗਾ। ਉਹਨਾਂ ਕਿਹਾ ਕਿ ਜੇਕਰ ਕਿਸੇ ਵੀ ਦੱਬੇ ਕੁਚਲੇ ਅਤੇ ਹਾਸ਼ੀਏ 'ਤੇ ਪਏ ਜਾਤੀ ਸਮੂਹ ਦੇ ਅਧਿਕਾਰ, ਸਨਮਾਨ ਅਤੇ ਭਾਗੀਦਾਰੀ ਨੂੰ ਯਕੀਨੀ ਬਣਾਉਣਾ ਹੈ ਤਾਂ ਉਸ ਦੀ ਗਿਣਤੀ ਕਰਨਾ ਵੀ ਬਹੁਤ ਜ਼ਰੂਰੀ ਹੈ, ਉਹਨਾਂ ਦੇ ਅੰਕੜੇ ਜਾਣਨਾ ਵੀ ਬਹੁਤ ਜ਼ਰੂਰੀ ਹੈ। ਇਹ ਜਾਤੀ ਜਨਗਣਨਾ ਰਾਹੀਂ ਹੀ ਸੰਭਵ ਹੋ ਸਕਦਾ ਹੈ। ਇਸੇ ਦੌਰਾਨ ਅਨੁਪ੍ਰਿਆ ਪਟੇਲ ਨੇ ਆਊਟਸੋਰਸਿੰਗ ਦੀ ਤੁਲਨਾ ਕੈਂਸਰ ਵਰਗੀ ਗੰਭੀਰ ਬਿਮਾਰੀ ਨਾਲ ਕੀਤੀ ਹੈ। ਉਹਨਾਂ ਆਊਟਸੋਰਸਿੰਗ ਨੂੰ ਕੈਂਸਰ ਤੋਂ ਵੀ ਵੱਧ ਗੰਭੀਰ ਦੱਸਿਆ, ਕਿਹਾ ਕਿ ਇਸ ਵਿੱਚ ਰਾਖਵੇਂਕਰਨ ਦੇ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾਂਦੀ। ਪਹਿਲਾਂ ਦੱਬੇ ਕੁਚਲੇ ਸਮਾਜ ਦੇ ਲੋਕ ਜਿਹੜੇ ਚੌਥੀ ਸ਼੍ਰੇਣੀ ਵਿੱਚ ਭਰਤੀ ਹੁੰਦੇ ਸਨ, ਫੋਰ ਕਲਾਸਾਂ ਵਿੱਚ ਭਰਤੀ ਹੁੰਦੇ ਸਨ, ਜਿਵੇਂ ਪੀਅਨ ਹੋ ਗਏ, ਸਫਾਈ ਸੇਵਕ ਹੋ ਗਏ, ਕੂੜਾ ਚੱਕਣ ਵਾਲੇ ਹੋ ਗਏ, ਸੋ ਹੋਰ ਇਸ ਤਰ੍ਹਾਂ ਜਿਹੜੇ ਕਿ ਫੋਰ ਕਲਾਸ ਦੀਆਂ ਨੌਕਰੀਆਂ ਸੀ, ਉਹਨਾਂ ਵਿੱਚ ਇਹਨਾਂ ਨੂੰ ਜਿਹੜਾ ਪਹਿਲ ਦਿੱਤੀ ਜਾਂਦੀ ਸੀ, ਜਿਹੜੇ ਦਬਲੇ ਕੁਚਲੇ ਅਤੇ ਪਛੜੇ ਲੋਕ ਸੀ। ਲੇਕਿਨ ਜਦੋਂ ਤੋਂ ਇਹ ਸਭ ਕੁਛ ਬੰਦ ਕਰ ਦਿੱਤਾ ਗਿਆ, ਆਊਟਸੋਰਸਿੰਗ ਜਿਹੜੇ ਕਿ ਉਹ ਆ ਗਈ, ਆਊਟਸੋਰਸਿੰਗ ਰਾਹੀਂ ਇਹਨਾਂ ਨੂੰ ਜਿਹੜੇ ਨੌਕਰੀਆਂ ਦੇਣ ਦੇਣ ਲਈ ਪਹਿਲ ਦਿੱਤੀ ਜਾਂਦੀ ਹੈ। ਇਸ ਤੋਂ ਪਹਿਲਾਂ ਅਨੁਪ੍ਰਿਆ ਨੇ ਕਿਹਾ ਕਿ ਸੀ ਐਮ ਜੋਗੀ ਨੂੰ ਪੱਤਰ ਲਿਖ ਕੇ ਆਊਟਸੋਰਸਿੰਗ ਵਿੱਚ ਐਸ ਸੀ ਅਤੇ ਐਸ ਟੀ ਭਾਈਚਾਰੇ ਨਾਲ ਵਿਤਕਰੇ ਦਾ ਦੋਸ਼ ਵੀ ਲਾਇਆ ਸੀ। ਸੋ ਯੂਪੀ ਦੇ ਸੀ ਐਮ ਜੋ ਕਿ ਜੋਗੀ ਨੇ, ਉਹਨਾਂ ਨੇ ਇਹ ਪੱਤਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਿਲਕੁਲ ਇਹ ਨਹੀਂ ਹੋਣਾ ਚਾਹੀਦਾ, ਐਸ ਸੀ ਐਸ ਟੀ ਜਿਹੜੇ ਨੇ ਉਹਨਾਂ ਨੂੰ ਨੌਕਰੀਆਂ ਰਾਖਵੀਆਂ ਨਹੀਂ ਹੋਣੀਆਂ ਚਾਹੀਦੀਆਂ। ਸੋ ਉਹਨਾਂ ਕਿਹਾ ਕਿ ਇਹਨਾਂ ਭਾਈਚਾਰੇ ਦੇ ਲੋਕਾਂ ਨੂੰ ਉਚਿਤ ਨਾ ਮਿਲੇ ਦੇ ਨਾਂ 'ਤੇ ਵੱਖ ਕਰ ਦਿੱਤਾ ਜਾਂਦਾ ਹੈ ਅਤੇ ਉਹਨਾਂ ਦੀ ਥਾਂ 'ਤੇ ਕਿਸੇ ਹੋਰ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ ਨੇ। ਸੋ ਅਨੁਪ੍ਰਿਆ ਪਟੇਲ ਜੋ ਕਿ ਰਾਜ ਮੰਤਰੀ ਨੇ ਕੈਬਨਿਟ ਦੇ ਵਿੱਚ, ਮੋਦੀ ਕੈਬਨਿਟ ਦੇ ਵਿੱਚ, ਉਹਨਾਂ ਨੇ ਵੱਡਾ ਬਿਆਨ ਦਿੱਤਾ ਹੈ ਜੋ ਮੋਦੀ ਸਰਕਾਰ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਜੋ ਕਿ india ਗਠਜੋੜ ਵਾਲੇ ਪਾਸੇ ਉਹਨਾਂ ਦੀ ਸੰਭਾਵਨਾ ਹੋ ਸਕਦੀ ਹੈ। ਜੇਕਰ ਮੋਦੀ ਦੇ ਇੱਕ ਦੋ ਦੋ ਮੰਤਰੀ ਛੱਡਦੇ ਗਏ ਔਰ ਮੋਦੀ ਦੀ ਸਰਕਾਰ ਖਤਰੇ ਵਿੱਚ ਜਾ ਸਕਦੀ ਹੈ, ਔਰ ਮੋਦੀ ਜਿਹੜਾ ਕਿ ਹੁਣ ਆਪਣੇ ਕੋਈ ਵੀ ਇਸ ਤਰ੍ਹਾਂ ਦੇ ਫੈਸਲੇ ਲੈਣ ਦੇ ਸਮਰੱਥ ਨਹੀਂ ਹੈ, ਕਿਉਂਕਿ ਰਾਜ ਸਭਾ ਵਿੱਚ ਉਹਨਾਂ ਕੋਲ ਬਹੁਮਤ ਨਹੀਂ ਹੈ, ਲੋਕ ਸਭਾ ਕੋਲ ਵੀ ਬਹੁਤ ਘੱਟ ਬਹੁਮਤ ਹੈ, ਜਿਸ ਕਰਕੇ india ਗਠਜੋੜ ਦੀ ਜਿਹੜੀ ਗੁੱਡੀ ਚੜ੍ਹਦੀ ਜਾ ਰਹੀ ਹੈ ਔਰ ਐਨ ਡੀ ਏ ਜਿਹੜਾ ਕਿ ਪਛੜਦਾ ਜਾ ਰਿਹਾ ਹੈ।